ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਵਨ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। ਲਓ ਜੀ, ਅੱਜ ਤਰੀਕ ਹੈਗੀ ਹੈ ਵੀਹ ਤੇ ਦਿਨ ਹੈਗਾ ਵੀਰਵਾਰ ਤੇ ਸਵੇਰ ਦੇ ਸੱਤ ਵਜੇ ਆ ਤੇ ਮੈਂ ਸਬਜ਼ੀ ਨੂੰ ਤੜਕਾ ਲਾਤਾ ਸੀ ਤੇ ਚਾਹ ਪਾਣੀ ਉਸ ਤੋਂ ਪਹਿਲਾਂ ਪੀ ਲਿਆ ਸੀ ਤੇ ਆਟਾ ਗੁੰਨ ਰਹੀ ਸੀ ਮੈਂ ਇੱਥੇ। ਤੇ ਅੱਜ ਝਾੜੂ ਪੋਚੇ ਦਾ ਕੰਮ ਪਹਿਲਾਂ ਕੋਈ ਵੀ ਨਹੀਂ ਹੋਇਆ, ਕਿਉਂਕਿ ਰਾਤ ਹਨੇਰੀ ਵੀ ਕਾਫੀ ਆਈ ਸੀ ਦਸ ਕੁ ਵਜੇ ਤੇ ਸੁਬਾਹ ਚਾਰ ਕੁ ਵਜੇ ਮੀਂਹ ਵੀ ਸੀਗਾ। ਉਸ ਉਸ ਦੇ ਨਾਲ ਲਾਈਟ ਹੈ ਨਹੀਂ ਸੀ ਸੁਬਾਹ ਤੇ ਟੈਂਕੀ ਦੇ ਵਿੱਚ ਪਾਣੀ ਵੀ ਘੱਟ ਸੀਗਾ ਤੇ ਤਾਂ ਕਰਕੇ ਫਿਰ ਮੈਂ ਝਾੜੂ ਪੋਚੇ ਦਾ ਕੰਮ ਪਹਿਲਾਂ ਨਹੀਂ ਕੀਤਾ। ਮੈਨੂੰ ਐ ਸੀ ਵੀ ਲਾਈਟ ਦਾ ਕੀ ਪਤਾ ਵੀ ਆ ਜੇ ਤਾਂ ਭਾਵੇਂ ਹੁਣ ਆ ਜੇ ਤੇ ਨਾ ਆਵੇ ਤਾਂ ਸਾਰੇ ਦਿਨ ਦਾ ਵੀ ਕੱਟ ਲਾ ਸਕਦੇ ਆ ਲਾਈਟ ਵਾਲੇ, ਇਹਨਾਂ ਦਾ ਕੋਈ ਪਤਾ ਹੀ ਨਹੀਂਗਾ। ਤਾਂ ਕਰਕੇ ਮੈਨੂੰ ਐ ਸੀ ਵੀ ਚਲੋ ਪਹਿਲਾਂ ਰੋਟੀ ਟੁੱਕ ਦਾ ਕਰ ਲਾਂ ਤੇ ਫਿਰ ਉਸ ਤੋਂ ਬਾਅਦ ਸਾਫ਼ ਸਫਾਈਆਂ ਦਾ, ਜੇ ਲਾਈਟ ਆ ਗਈ ਤਾਂ, ਨਹੀਂ ਤਾਂ ਫਿਰ ਦੇਖਦੇ ਹਾਂ ਕੀ ਬਣਦਾ ਗਾ। ਲਓ ਜੀ, ਆਟਾ ਗੁੰਨਤਾ ਸੀਗਾ ਤੇ ਸਬਜ਼ੀ ਬਣ ਗਈ ਸੀ ਤੇ ਉਸ ਦੇ ਵਿੱਚ ਦੁੱਧ ਪਾਤਾ ਸੀ। ਮੈਂ ਸਬਜ਼ੀ ਬਣਾਈ ਸੀ ਤੋਰੀਆਂ ਦੀ ਤੇ ਦੁੱਧ ਨੂੰ ਇੱਕ ਉਬਾਲ ਦੇ ਕੇ ਤੇ ਉਸ ਤੋਂ ਬਾਅਦ ਗੈਸ ਬੰਦ ਕਰ ਦਾਂਗੇ। ਤੇ ਜਿਹੜੇ ਟੋਕਰੀ ਦੇ ਵਿੱਚ ਬਰਤਨ ਧੋ ਕੇ ਰੱਖੇ ਪਏ, ਉਹਨਾਂ ਨੂੰ ਮੈਂ ਸਾਫ਼ ਕਰਕੇ ਕੱਪੜੇ ਦੇ ਨਾਲ ਤੇ ਆਪੋ ਆਪਣੀ ਜਗ੍ਹਾ ਤੇ ਲਾ ਦੂੰਗੀ, ਨਹੀਂ ਤਾਂ ਫਿਰ ਪਾਣੀ ਦੇ ਛਿੱਟਿਆਂ ਦੇ ਦਾਗ ਜੇ ਬਣ ਜਾਂਦੇ ਆ ਉੱਤੇ, ਤੇ ਤਾਂ ਕਰਕੇ ਮੈਂ ਕੱਪੜੇ ਦੇ ਨਾਲ ਹਲਕਾ ਜਿਹਾ ਸਾਫ਼ ਕਰਕੇ ਰੱਖ ਦਿੰਦੀ ਹੁੰਦੀ ਹਾਂ ਇਹਨਾਂ ਨੂੰ। ਤੇ ਉਸ ਤੋਂ ਬਾਅਦ ਜਿਹੜੇ ਬਰਤਨ ਪਏ ਆ ਥੋੜ੍ਹੇ ਜਿਹੇ, ਉਹਨਾਂ ਨੂੰ ਵੀ ਧੋ ਦੂੰਗੀ, ਫਿਰ ਰੋਟੀ ਬਣਾਵਾਂਗੇ। ਹਜੇ ਤੱਕ ਤਾਂ ਲਾਈਟ ਆਈ ਨਹੀਂ ਸੀਗੀ। ਲਓ ਜੀ, ਬਰਤਨਾਂ ਨੂੰ ਆਪੋ ਆਪਣੀ ਜਗ੍ਹਾ ਤੇ ਲਾ ਦਿੰਦੀ ਹਾਂ ਜਿਹੜੇ ਜਿੱਥੇ ਜਿੱਥੇ ਰੱਖਣੇ ਹੈਗੇ, ਕਿਉਂਕਿ ਇਸ ਦੇ ਨਾਲ ਟੋਕਰੀ ਵਿਹਲੀ ਹੋ ਜੂਗੀ, ਫੇਰ ਹੀ ਉਸ ਦੇ ਵਿੱਚ ਦੂਸਰੇ ਬਰਤਨ ਧੋ ਕੇ ਰੱਖੇ ਜਾਣਗੇ। ਹਨੇਰੀ ਦੇ ਨਾਲ ਤੇ ਮੀਂਹ ਦੇ ਨਾਲ ਰੇਤਾ ਮਿੱਟੀ ਵੀ ਕਾਫੀ ਹੋਇਆ ਪਿਆ, ਪਰ ਚਲੋ ਮੌਸਮ ਸੋਹਣਾ ਹੋ ਗਿਆ ਗਾ, ਕੇਰਾਂ ਗਰਮੀ ਤੋਂ ਥੋੜ੍ਹੀ ਬਹੁਤ ਰਾਹਤ ਮਿਲੀ ਹੈਗੀ। ਰੇਤਾ ਮਿੱਟੀ ਤਾਂ ਚਲੋ ਕੱਢ ਹੀ ਦੇਣਾ ਆਪਾਂ, ਉਹ ਤਾਂ ਧੋ ਦਾਂਗੇ, ਕਹਿੰਦੇ ਹੁੰਦੇ ਆ ਵੀ ਇੰਨੇ ਨਾਲ ਆਪਾਂ ਨੂੰ ਗਰਮੀ ਤੋਂ ਰਾਹਤ ਮਿਲ ਗਈ, ਜਾਨ ਜੀ ਸੌਖੀ ਹੋ ਗਈ ਹੈਗੀ ਅੱਜ ਤਾਂ। ਲਓ ਜੀ, ਬਰਤਨ ਆਪੋ ਆਪਣੀ ਜਗ੍ਹਾ ਤੇ ਰੱਖਤੇ ਆ ਮੈਂ ਤੇ ਦੂਸਰੇ ਧੋ ਦੂੰਗੀ ਜਿਹੜੇ ਥੋੜ੍ਹੇ ਬਹੁਤੇ ਰਹਿੰਦੇ ਆ ਧੋਣ ਵਾਲੇ ਹੁਣ। ਉਸ ਤੋਂ ਬਾਅਦ ਰੋਟੀ ਲੱਗੂਗੀ। ਤੇ ਹਜੇ ਵੀ ਇਸ ਟਾਈਮ ਤੇ ਵੀ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਸੀਗੀ, ਤਾਂ ਕਰਕੇ ਅਰਮਾਨ ਹਜੇ ਦੁੱਧ ਲੈਣ ਗਿਆ ਨਹੀਂ ਸੀਗਾ। ਅੱਜ ਦੁੱਧ ਲੈਣ ਵੀ ਸਵਾ ਅੱਠ ਵਜੇ, ਸਾਢੇ ਅੱਠ ਵਜੇ ਗਿਆ। ਲਓ ਜੀ, ਉਸ ਤੋਂ ਬਾਅਦ ਮੈਂ ਰੋਟੀ ਲਾ ਗਈ ਸੀ। ਹੁਣ ਰੋਟੀ ਬਣਾ ਕੇ ਰੋਟੀ ਪਾਣੀ ਟਿਫਨ ਪਾ ਦਾਂਗੇ, ਖਾ ਕੇ ਉਹਨਾਂ ਨੂੰ ਖਵਾ ਕੇ ਸਾਰਿਆਂ ਨੂੰ, ਤੇ ਫਿਰ ਕਿਚਨ ਦਾ ਕੰਮ ਹੀ ਪਹਿਲਾਂ ਕਰਨਾ ਪਊ, ਕਿਉਂਕਿ ਹਜੇ ਤੱਕ ਤਾਂ ਲਾਈਟ ਆਈ ਨਹੀਂ ਸੀਗੀ।
ਤਾਂ ਕਰਕੇ ਮੈਂ ਕਿਚਨ ਦਾ ਕੰਮ ਹੀ ਪਹਿਲਾਂ ਕਰ ਲਿਆ ਸੀਗਾ। ਮੈਨੂੰ ਐਂ ਸੀ ਵੀ ਝਾੜੂ ਪੋਚੇ ਦਾ ਵੀ ਚਲੋ ਕਰ ਤਾਂ ਲੈਂਦੇ, ਫਿਰ ਟੈਂਕੀ ਜਮਾਂ ਬਿਲਕੁਲ ਖਾਲੀ ਹੋ ਜਾਂਦੀ, ਪਾਣੀ ਤਾਂ ਹੁਣ ਸਾਰਾ ਦਿਨ ਪਾਣੀ ਦੀ ਲੋੜ ਪੈਂਦੀ ਹੈ ਵੀ ਲਾਈਟ ਦਾ ਕੀ ਪਤਾ ਸੀਗਾ। ਤਾਂ ਕਰਕੇ ਮੈਂ ਝਾੜੂ ਪੋਚੇ ਦਾ ਪਹਿਲਾਂ ਨਹੀਂ ਕੀਤਾ ਕੰਮ। ਬਾਕੀ ਸੁਬਾਹ ਚਾਰ ਵਜੇ ਬਾਰਿਸ਼ ਆਈ ਆ, ਪੰਜ ਵਜੇ ਤੱਕ ਤਾਂ ਬਾਰਿਸ਼ ਆਈ ਗਈ ਆ, ਅਤੇ ਉਹ ਝਾੜੂ ਪੋਚਾ ਆਪਾਂ ਅੰਦਰੋਂ ਤਾਂ ਕਰ ਦਿੰਦੇ, ਬਾਹਰੋਂ ਤਾਂ ਫਿਰ ਵੀ ਨਹੀਂ ਸੀ ਧੋਤਾ ਜਾਣਾ। ਅਤੇ ਇੰਨਾ ਰੇਤਾ ਸੀ, ਬਾਹਰੋਂ ਵਾਰੀ ਵਾਰੀ ਪੈਰ ਲੈ ਕੇ ਅੰਦਰ ਆਉਂਦੇ ਸੀ, ਤਾਂ ਫਿਰ ਕੋਈ ਫਾਇਦਾ ਵੀ ਨਹੀਂ ਸੀ ਹੋਣਾ ਗਾ ਸਾਫ਼ ਸਫਾਈਆਂ ਦਾ ਪਹਿਲਾਂ ਕਰਨ ਦਾ, ਜਿੰਨਾ ਚਿਰ ਬਾਹਰੋਂ ਨਹੀਂ ਸੀ ਧੋਤਾ ਜਾਂਦਾ, ਕਿਉਂਕਿ ਰੇਤਾ ਮਿੱਟੀ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਅਤੇ ਬਾਹਰੋਂ ਆਏ ਸੀ ਵੀ ਜਿੰਨਾ ਚਿਰ ਲਾਈਟ ਨਹੀਂ ਆਉਂਦੀ ਉਨਾ ਚਿਰ ਧੋਤਾ ਨਹੀਂ ਸੀ ਜਾਣਾ ਗਾ। ਉਹ ਰੋਟੀ ਬਣਾ ਕੇ ਅਤੇ ਰੋਟੀ ਫੜਾ ਦਿੰਦੇ ਹਾਂ ਆਪਾਂ ਇਹਨਾਂ ਨੂੰ। ਉਸ ਤੋਂ ਬਾਅਦ ਬਸ ਪਹਿਲਾਂ ਕਿਚਨ ਦੀ ਸਾਫ਼ ਸਫਾਈ ਕਰਾਂਗੇ। ਲਓ ਜੀ, ਰੋਟੀ ਪਾਣੀ ਖਾ ਪੀ ਲਿਆ ਸੀਗਾ ਅਤੇ ਉਸ ਤੋਂ ਬਾਅਦ ਹੁਣ ਕਿਚਨ ਦੀ ਸਾਫ਼ ਸਫਾਈ ਹੋ ਗਈ ਆ ਇਸ ਟਾਈਮ 'ਤੇ ਸਾਰੀ। ਅਤੇ ਲਾਈਟ ਹਜੇ ਨਹੀਂ ਆਈ ਸੀਗੀ। ਉਸ ਤੋਂ ਬਾਅਦ ਮੈਂ ਝਾੜੂ ਲਾਇਆ, ਝਾੜੂ ਲਾ ਕੇ ਫਿਰ ਲਾਈਟ ਆ ਗਈ ਸੀ ਅਤੇ ਵਾਸ਼ਿੰਗ ਮਸ਼ੀਨ ਲਾਤੀ ਸੀ ਅਤੇ ਪੋਚਾ ਲਾਤਾ ਸੀਗਾ ਅਤੇ ਮੈਂ ਥਾਂ ਧੋਣ ਲੱਗ ਗਈ ਸੀਗੀ। ਮੈਨੂੰ ਐਂ ਸੀ ਚਲੋ ਵੀ ਜਿੰਨਾ ਚਿਰ ਕੱਪੜੇ ਵਾਸ਼ਿੰਗ ਮਸ਼ੀਨ 'ਚ ਧੋਤੇ ਜਾਣਗੇ ਉਨੇ ਮੈਂ ਥਾਂ ਧੋ ਦਿੰਦੀ ਹੈਗੀ। ਥਾਂ ਧੋ ਕੇ ਉਸ ਤੋਂ ਬਾਅਦ ਕੱਪੜੇ ਧੋਵਾਂਗੇ। ਅੱਜ ਤਾਂ ਵੈਸੇ ਕੋਈ ਪਤਾ ਨਹੀਂ ਸੀ ਲੱਗਦਾ, ਦਿਨ ਤਾਂ ਕਾਫੀ ਵੱਡਾ ਆ ਗਿਆ ਸੀਗਾ। ਇੱਥੇ ਦਸ ਵੱਜ ਗਏ ਸੀ, ਦਸ ਸਾਢੇ ਦਸ ਦਾ ਟਾਈਮ ਸੀ, ਪਰ ਬਿਲਕੁਲ ਵੀ ਧੁੱਪ ਹੈ ਨਹੀਂ ਸੀ ਅੱਜ। ਮੌਸਮ ਸੋਹਣਾ ਕਰਕੇ ਤਾਂ ਕਰਕੇ ਆਪ ਨੂੰ ਕੰਮ ਕਰਨ 'ਚ ਵੀ ਕੋਈ ਦਿੱਕਤ ਨਹੀਂ ਹੋਈਗੀ। ਅੱਜ ਮਨ ਵੀ ਲੱਗ ਰਿਹਾ ਸੀ ਕੰਮ ਦੇ ਵਿੱਚ, ਕਿਉਂਕਿ ਗਰਮੀ ਜਦੋਂ ਜ਼ਿਆਦਾ ਹੁੰਦੀ ਉਦੋਂ ਕੰਮ ਕਰਨ ਨੂੰ ਵੀ ਮਨ ਨਹੀਂ ਕਰਦਾ, ਕਰਨੇ ਤਾਂ ਪੈਂਦੇ ਆ, ਪਰ ਕਹਿੰਦੇ ਹੁੰਦੇ ਘਬਰਾਹਟ ਹੋਣ ਲੱਗ ਜਾਂਦੀ ਸੀ ਇੰਨੀ ਗਰਮੀ ਦੇ ਵਿੱਚ। ਪਰ ਅੱਜ ਤਾਂ ਮੌਸਮ ਬਹੁਤ ਸੋਹਣਾ ਕਰਕੇ ਅਤੇ ਕੋਈ ਪਤਾ ਹੀ ਨਹੀਂ ਲੱਗਿਆ ਵੀ ਇੰਨਾ ਟਾਈਮ ਹੋ ਗਿਆ ਗਾ। ਲਓ ਜੀ, ਥਾਂ ਧੋਤਾ ਸੀ ਇੱਧਰੋਂ ਮੈਂ ਅਤੇ ਹੁਣ ਵਾਈਪਰ ਦੇ ਨਾਲ ਪਾਣੀ ਖਿੱਚ ਦੂੰਗੀ ਗੇਟ ਦੇ ਕੋਲੋਂ ਮੂਹਰੇ, ਇੱਥੋਂ ਵੀ ਧੋ ਦਿੰਦੇ ਹੈਗੇ ਆਪਾਂ। ਧੋ ਕੇ ਉਸ ਤੋਂ ਬਾਅਦ ਪਿਛਲਾ ਵਿਹੜਾ ਧੋਊਂਗੀ ਮੈਂ, ਬਾਹਰੋਂ ਵੀ ਧੋ ਦਾਂਗੇ ਥਾਂ। ਉਸ ਤੋਂ ਬਾਅਦ ਮੈਂ ਪਿਛਲਾ ਵਿਹੜਾ ਧੋਣ ਲੱਗ ਗਈ ਸੀਗੀ ਅਤੇ ਕੱਪੜੇ ਧੋ ਲਏ ਸੀਗੇ ਮੈਂ ਉਧਰੋਂ ਮੂਹਰੋਂ ਜਗ੍ਹਾ ਧੋ ਕੇ, ਮੂਹਰਲਾ ਥਾਂ ਧੋ ਕੇ, ਉੱਧਰੋਂ ਲੈਟਰਨ ਬਾਥਰੂਮ ਧੋ ਕੇ, ਉਸ ਤੋਂ ਬਾਅਦ ਮੈਂ ਕੱਪੜੇ ਧੋ ਲਏ ਸੀ ਅਤੇ ਪਿਛਲਾ ਵਿਹੜਾ ਧੋਣ ਲੱਗ ਗਈ ਸੀ। ਮੈਨੂੰ ਐਂ ਸੀ ਬਾਅਦ ਦੇ ਵਿੱਚ ਸੁੱਕਣੇ ਪਾਉਂਗੀ, ਕਿਉਂ ਹਵਾ ਚੱਲੀ ਜਾਂਦੀ ਸੀ ਕਾਫੀ, ਅਤੇ ਜੇ ਮੈਂ ਪਹਿਲਾਂ ਸੁੱਕਣੇ ਪਾ ਦਿੰਦੀ ਕਈ ਵਾਰੀ ਕੱਪੜੇ ਫਿਰ ਨੀਚੇ ਡਿੱਗ ਜਾਂਦੇ, ਅਤੇ ਇੱਧਰ ਰੇਤਾ ਮਿੱਟੀ ਕਾਫੀ ਹੋਇਆ ਪਿਆ ਸੀਗਾ ਅਤੇ ਫਿਰ ਧੋਤੇ ਵੇ ਕੱਪੜੇ ਫਿਰ ਦੁਬਾਰਾ ਗੰਦੇ ਹੋ ਜਾਂਦੇ ਹੈਗੇ। ਰੇਤਾ ਮਿੱਟੀ ਜ਼ਿਆਦਾ ਕਰਕੇ ਤਾਂ ਕਰਕੇ ਮੈਂ ਪਹਿਲਾਂ ਧੋਤਾ ਨਹੀਂ ਸੀਗਾ। ਮੈਨੂੰ ਐ ਸੀ ਵੀ ਟੈਂਕੀ ਦੇ ਵਿੱਚ ਪਾਣੀ ਵੀ ਘੱਟ ਅਤੇ ਪਾਣੀ ਸਾਰਾ ਕਹਿੰਦੇ ਥਾਂ ਧੋਣ 'ਤੇ ਹੀ ਲੱਗ ਜਾਣਾ ਸੀਗਾ, ਕਿਉਂਕਿ ਖੁੱਲ੍ਹੇ ਪਾਣੀ ਦੇ ਨਾਲ ਹੀ ਥਾਂ ਧੋਤਾ ਜਾਣਾ ਸੀ ਜਦੋਂ ਇੰਨਾ ਇੰਨਾ ਰੇਤਾ ਹੋਇਆ ਪਿਆ ਸੀਗਾ।
ਓਨਾ ਚਿਰ ਤਾਂ ਪੈਰਾਂ ਨੂੰ ਵੀ ਸਰਕ ਸਰਕ ਹੋਈ ਗਈ ਹੈ, ਜਿੰਨਾ ਚਿਰ ਥਾਂ ਨਹੀਂ ਧੋਤਾ ਗਾ, ਆਪ ਨੂੰ ਇੰਨੀ ਅਲਕਤ ਆਵੇ ਰੇਤੇ ਦੀ। ਥਾਂ ਧੋ ਕੇ ਬਸ ਉਸ ਤੋਂ ਬਾਅਦ ਕੱਪੜੇ ਸੁੱਕਣੇ ਪਾਉਂਗੀ ਮੈਂ। ਐਂ ਜੇ ਤਾਂ ਥਾਂ ਸੁੱਕਿਆ ਹੁੰਦਾ, ਪਹਿਲਾਂ ਝਾੜੂ ਨਾਲ ਰੇਤਾ ਚੱਕਿਆ ਜਾਂਦਾ, ਪਰ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਸੀ, ਤਾਂ ਕਰਕੇ ਕਹਿੰਦੇ ਹੁੰਦੇ ਝਾੜੂ ਨਾਲ ਰੇਤਾ ਨਹੀਂ ਚੱਕ ਸਕੀ, ਤਾਂ ਕਰਕੇ ਸਾਰਾ ਮੈਨੂੰ ਧੋਣਾ ਹੀ ਪਿਆ। ਲਓ ਜੀ, ਉਸ ਤੋਂ ਬਾਅਦ ਮੈਂ ਕੱਪੜੇ ਵੀ ਸੁੱਕਣੇ ਪਾਤੇ ਸੀਗੇ। ਤੇ ਉਸ ਤੋਂ ਬਾਅਦ ਆਹ ਵਾਲੇ ਕਮਰੇ ਦੀ ਥੋੜ੍ਹੀ ਜਿਹੀ ਸੈਟਿੰਗ ਕੀਤੀ ਸੀ। ਪਹਿਲਾਂ ਸਾਹਮਣੇ ਹੀ ਕੰਧ ਨਾਲ ਲੱਗਿਆ ਹੋਇਆ ਸੀ ਆਪਣਾ ਬੈੱਡ, ਤੇ ਉਧਰ ਕੂਲਰ ਦੀ ਹਵਾ ਨਹੀਂ ਆਉਂਦੀ ਸੀ, ਤਾਂ ਕਰਕੇ ਹੁਣ ਦੂਸਰੀ ਸਾਈਡ ਬੈੱਡ ਇੱਧਰਲੀ ਸਾਈਡ ਲਾਤਾ ਸੀ ਦੂਸਰੀ ਕੰਧ ਨਾਲ। ਇੱਧਰੋਂ ਕੂਲਰ ਦੀ ਹਵਾ ਵਿੰਡੋ ਤੋਂ ਸਾਹਮਣੇ ਸੀਗਾ, ਸਿੱਧੀ ਹਵਾ ਉੱਥੇ ਵਧੀਆ ਆਉਂਦੀ ਸੀਗੀ। ਬਾਕੀ ਅੱਜ ਤਾਂ ਇੰਨੀ ਜ਼ਰੂਰਤ ਨਹੀਂ ਪਈਗੀ ਕੂਲਰ ਲਾਉਣ ਦੀ ਜ਼ਿਆਦਾ। ਬਾਰਾਂ ਦਾ ਟਾਈਮ ਆ, ਤੁਸੀਂ ਦੇਖ ਸਕਦੇ ਹੋ ਹਜੇ ਵੀ ਬੱਦਲਵਾਈ ਕਿੰਨੀ ਹੋਈ ਪਈ ਆ। ਬਾਕੀ ਇਹ ਸਾਰੇ ਜਗ੍ਹਾ ਹੀ ਹੋਊਗਾ ਮੀਂਹ ਤਾਂ। ਉਸ ਤੋਂ ਬਾਅਦ ਚਾਹ ਬਣਾਈ ਸੀ ਤੇ ਚਾਹ ਪੀਣ ਲੱਗ ਗਏ ਅਸੀਂ ਬੈਠ ਕੇ ਕੰਮ ਕਰਕੇ। ਵੈਸੇ ਮੌਸਮ ਠੰਡੇ ਦੇ ਵਿੱਚ ਤਾਂ ਚਾਹ ਪੀਣ ਨੂੰ ਵੀ ਦਿਲ ਕਰਦਾ ਗਾ। ਤੇ ਪ੍ਰਭ ਨੇ ਗਰਮ ਗਰਮ ਚਾਹ ਮੂੰਹ ਨੂੰ ਲਾ ਲਈ ਸੀ ਤੇ ਬਾਅਦ ਦੇ ਵਿੱਚ ਰੱਖਤੀ ਉਹਨੇ। ਨਾਲੇ ਬੱਚਿਆਂ ਦੇ ਨਾਲ ਗੱਲਾਂ ਬਾਤਾਂ ਦਸ ਮਿੰਟ ਬੈਠ ਕੇ ਕਰਕੇ, ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲੂੰਗੀ, ਕਿਉਂਕਿ ਅੱਜ ਸੁਬਾਹ ਤਾਂ ਮੇਰੇ ਤੋਂ ਇਸ਼ਨਾਨ ਨਹੀਂ ਹੋਇਆਗਾ ਤੇ ਤਾਂ ਕਰਕੇ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਨਹੀਂ ਭਰੀ ਗੀ। ਤੇ ਬਾਕੀ ਐਂ ਹੁੰਦਾ ਵੀ ਸਹਿਜ ਪਾਠ ਸ਼ੁਰੂ ਕੀਤਾ ਵਾ ਆਪਣਾ, ਤੇ ਉਹ ਵੀ ਜਦੋਂ ਵੀ ਮੈਨੂੰ ਟਾਈਮ ਲੱਗਦਾ ਫਿਰ ਉਦੋਂ ਮੈਂ ਬੈਠ ਜਾਂਦੀ ਹੁੰਦੀ ਹਾਂ। ਲਓ ਜੀ, ਉਸ ਤੋਂ ਬਾਅਦ ਇਹ ਸਾਢੇ ਕੁ ਤਿੰਨ ਦਾ ਟਾਈਮ ਆ ਤੇ ਬੱਚੇ ਕਹਿੰਦੇ ਅਸੀਂ ਗੋਲ ਗੱਪੇ ਖਾਣੇ ਆ, ਤੇ ਬੱਚਿਆਂ ਲਈ ਗੋਲ ਗੱਪੇ ਮੈਂ ਬਣਾ ਰਹੀ ਸੀਗੀ, ਬਣਾ ਕੇ ਦਿੰਦੇ ਆ ਬੱਚਿਆਂ ਨੂੰ ਅੱਜ। ਲਓ ਜੀ, ਗੋਲ ਗੱਪੇ ਬਣ ਗਏ ਸੀ ਤੇ ਹੁਣ ਬੈਠ ਕੇ ਖਾ ਰਹੇ ਸੀ ਬੱਚੇ, ਨਾਲ ਨਾਲ ਮੈਂ ਵੀ ਖਾ ਰਹੀ ਸੀਗੀ। ਤੇ ਉਸ ਤੋਂ ਬਾਅਦ ਮੈਂ ਸੂਟ ਜਿਹੜਾ ਕਟਿੰਗ ਕਰਕੇ ਰੱਖਿਆ ਸੀ ਉਸ ਦਿਨ, ਤੇ ਉਸਦੀ ਬੋਟਮ ਰਹਿੰਦੀ ਸੀ ਹਜੇ ਸਟਿਚ ਕਰਨ ਵਾਲੀ, ਉਸ ਤੋਂ ਬਾਅਦ ਮੈਂ ਉਸਨੂੰ ਸਟਿਚ ਕਰੂੰਗੀ। ਹਜੇ ਕੱਪੜੇ ਰਹਿੰਦੇ ਸੀ ਤੈਹਾਂ ਕਰਨ ਵਾਲੇ, ਮੈਂ ਸੋਚਿਆ ਚਲੋ ਪਹਿਲਾਂ ਬੋਟਮ ਸਟਿਚ ਕਰ ਲਾਂ, ਉਸ ਤੋਂ ਬਾਅਦ ਕੱਪੜੇ ਤੈਹਾਂ ਕਰੂੰਗੀ। ਤੇ ਆਪਣੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਆ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।